ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹਿੜ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਬਹਿੜ ਕੀ ਹੈ ਨਾ ਬਾਈ, ਪੂਰੀ ਵਧੀਆ ਵਹਿੜ ਆ। ਤੁਸੀਂ ਦੇਖ ਲਓ, ਤੁਰਿਆ ਮਸਾਂ ਜਾਂਦਾ ਵਹਿੜ ਤੋਂ। ਤੇ ਬਾਈ ਇਹ ਦੂਜੇ ਸੂਏ ਵਹਿੜ ਆ। ਤੇ ਬਾਈ ਕਹਿੰਦਾ 20 ਤੋਂ 22 ਕਿਲੋ ਦੁੱਧ ਦੇ ਦੂਗੀ ਇਹ। ਤੁਸੀਂ ਦੇਖ ਲਓ, ਐਚ ਐਫ ਦੀ ਪਿਓਰ ਡੱਬੀ ਵਹਿੜ ਆ ਬਾਈ। ਤੇ ਮਗਰ ਇਹਦੀ ਵੱਛੀ ਹੈ ਬਾਈ, ਪਿਓਰ ਐਚ ਐਫ ਦੀ ਉਹ ਵੀ ਵੱਛੀ ਹੈ। ਉਹਦੇ ਸੀਮਨ ਦਾ ਵੀ ਬਾਈ ਕੋਲੇ ਰਿਕਾਰਡ ਸਾਰਾ ਪਿਆ। ਤੇ ਬਾਈ ਜੇਰ ਜੂਰ ਪ੍ਰੋਪਰ ਪਈ ਹੋਈ ਹੈ, 4 ਤੋਂ 5 ਦਿਨ ਹੋ ਗਏ ਸੂਈ ਨੂੰ। ਤੁਸੀਂ ਦੇਖ ਲਓ ਵੱਛੀ, ਵੱਛੀ ਵੀ ਪੂਰੀ ਪਿਓਰ ਐਚ ਐਫ ਦੀ ਹੈ ਬਾਈ, ਪੂਰੇ ਵਧੀਆ ਬਾਈ ਨੇ ਇੰਪੋਰਟਡ ਦਾ ਸੀਮਨ ਲਵਾਇਆ ਹੋਇਆ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ, ਇਹ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਬਾਈ ਕੋਲੇ ਖੜ੍ਹੀ ਹੈ। ਬਾਈ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਬਾਕੀ ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀਆਂ ਵੀਡੀਓ ਬਣਵਾਉਣੀਆਂ ਨੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ 9814092012 ਅਤੇ ਆਪਣਾ YouTube channel AMRIT DAIRY FARM AKLIA ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਧੰਨਵਾਦ ਜੀ।